ਦੇਖੋ ਐਸੇ ਵੀ ਜਿੰਨੇ ਵੀ ਲੋਕ ਪੰਜਾਬ ਸਰਕਾਰ ਕੰਮ ਕਰ ਰਹੀ ਹੈ ਮੰਨਣਾ ਹੈ ਕਿ ਮੁੱਖ ਮੰਤਰੀ ਵੀ ਚਾਏ ਹੈ ਸਾਰੇ ਕੇਂਦਰ ਦੇ ਜਿਹੜੇ ਹਾਰੇ ਹੋਏ ਲੋਕ ਆਏ ਨੇ ਉਹਨਾਂ ਦੇ ਦਬਾਅ ਥੱਲੇ ਨੇ ਉਹਨਾਂ ਦੇ ਦਬਾਅ ਥੱਲੇ ਆ ਕੇ ਉਹਨੇ ਅਸਤੀਫਾ ਦਿੱਤਾ ਹੈ ਇਹ ਤੇ ਮਾਨ ਦਾ ਅਸਤੀਫਾ ਹੈ ਮੈਨੂੰ ਡਰ ਹੈ ਭਗਵੰਤ ਮਾਨ ਵੀ ਅਸਤੀਫਾ ਦੇਣ ਵਾਲਿਆਂ ਚ ਹੀ ਆ ਕਿਉਂਕਿ ਜਿੰਨਾ ਦਬਾਅ ਉਹਦੇ ਤੇ ਹੈ ਉਹ ਤੁਹਾਡੇ ਸਾਹਮਣੇ ਹੀ ਹੈ ਕਿਉਂਕਿ ਕਿਉਂਕਿ ਇੰਟਰਫੇਰੈਂਸ ਦੇਖੋ ਜਿਹੜੇ ਚੁਣੇ ਹੋਏ ਨਮਾਇੰਦਿਆਂ ਦੇ ਵਿੱਚ ਹਾਰੇ ਹੋਏ ਬੰਦੇ ਆ ਕੇ ਇੰਟਰਫੇਰੈਂਸ ਕਰਨਗੇ ਉਹ ਤੇ ਪਰੇਸ਼ਾਨ ਹੋ ਨਹੀਂ ਨੇ ਐਸ ਵੇਲੇ ਪੰਜਾਬ ਦੇ ਜਿਹੜੇ ਚੁਣੇ ਹੋਏ ਚਲੋ ਉਹਨਾਂ ਨੇ ਕਿੰਨਾ ਕੰਮ ਕੀਤਾ ਨਹੀਂ ਕੀਤਾ ਪੰਜਾਬ ਦਾ ਮਸਲਾ ਹੈ ਉਹ ਪੰਜਾਬ ਤੈਅ ਕਰੇਗਾ ਪਰ ਉਹਨਾਂ ਵੱਲੋਂ ਜਿਸ ਤਰੀਕੇ ਨਾਲ ਉਹਨਾਂ ਦੇ ਮਤਲਬ ਮਿਲਿਆ ਨਹੀਂ ਜਾ ਰਿਹਾ ਸੀਐਮ ਹਾਊਸ 'ਚ ਉਹਨਾਂ ਨੂੰ ਮਿਲਣਾ ਔਖਾ ਹੋਇਆ ਪਿਆ ਵਾ ਫੈਸਲੇ ਉਹ ਲੈ ਰਹੇ ਨਹੀਂ ਕਿਹੜਾ ਅਫਸਰ ਲੱਗਣਾ ਕਿਹੜਾ ਨਹੀਂ ਲੱਗਣਾ ਤੇ ਕੁਦਰਤੀ ਗੱਲ ਹੈ ਨਾ ਮੰਤਰੀ ਵੀ ਦਬਾਅ 'ਚ ਨੇ ਦੋ ਇੱਥੇ ਪ੍ਰੈਸ਼ਰ ਵਾਰੇ ਆ ਜੀ ਕਿ ਦਿੱਲੀ ਦਾ ਜਿਹੜਾ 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 ਗੈਰ ਸੰਵਿਧਾਨਿਕ ਤੌਰ ਤੇ ਜਿਹੜਾ ਉਹਨਾਂ ਵੱਲੋਂ ਪੰਜਾਬ ਨੂੰ ਚਲਾਇਆ ਜਾ ਰਿਹਾ ਹੈ ਇਹਦਾ ਪ੍ਰੈਸ਼ਰ ਉਹਨਾਂ ਦੇ ਐਮਐਲਏ ਤੇ ਵੀ ਆ ਉਹਨਾਂ ਦੇ ਮੰਤਰੀਆਂ ਤੇ ਵੀ ਆ ਅੱਛਾ ਸਰ ਪਰ ਗਗਨ ਅਨਵੋਲ ਮਾਨਿਕ ਪੰਜਾਬ ਦਾ ਇੱਕ ਬਹੁਤ ਚਰਚਿਤ ਗਾਇਕ ਸੀ ਬਹੁਤ ਵਧੀਆ ਸਿੰਗਰ ਵੀ ਸਨ ਔਰ ਕਾਫੀ ਦੇਨ ਸੀ ਆਮ ਆਦਿ ਪਾਰਟੀ ਨੂੰ ਖੜਾ ਕਰਨ ਦੇਖੋ ਇਹ ਹੁਣਾਬਾਦੀ ਪਾਰਟੀ ਤੈਅ ਕਰੇ ਉਹਨਾਂ ਦੇ ਤੇ ਦੇਖੋ ਜਿਹੜੇ ਕੋਈ ਪਹਿਲੀ ਗੱਲ ਤੇ ਲੋਕ ਆ ਭੱਜੇ ਜਾ ਰਹੇ ਜੇ ਕੋਈ ਕੋਵਰ ਵਿਜੇ ਪ੍ਰਤਾਪ ਵਰਗੇ ਚੰਗੇ ਕੰਮ ਆਉਂਦੇ ਉਹ ਉਹਦੇ ਅਸੀਂ ਵੀ ਨਹੀਂ ਕਰਨਾ ਉਹ ਵੀ ਦਿੱਲੀ ਵਾਲਿਆਂ ਨੇ ਤੈਅ ਕੀਤਾ ਔਰ ਇਹ ਜਿਹੜੇ ਦਿੱਲੀ ਵਾਲੇ ਤੈਅ ਕਰ ਰਹੇ ਨੇ ਇਹ ਪੰਜਾਬ ਵਾਸਤੇ ਠੀਕ ਨਹੀਂਗਾ ਪੰਜਾਬ ਦੀ ਗੈਰਤਾ ਵਾਸਤੇ ਵੀ ਠੀਕ ਨਹੀਂਗਾ ਇਹ ਲੋਕ ਗਲਤ ਗੈਰ ਸਵਿਧਾਨਿਕ ਤਰੀਕੇ ਨਾਲ ਇੰਟਰਫੇਅਰ ਕਰ ਰਹੇ ਨੇ ਔਰ ਉਹਨਾਂ ਦੇ ਲੋਕ ਲੱਗੇ ਨੇ ਕੋਠੀਆਂ ਸਾਰੀਆਂ ਸਰਕਾਰੀ ਉਹਨਾਂ ਮੰਨੀਆਂ ਨੇ ਇਹ ਵਿਚਾਰੇ ਕੀ ਕਰਨ ਜਿਹੜੇ ਪੰਜਾਬ ਦੇ ਮੈਂਬਰ ਪਾਰਲੀਮੈਂਟ ਦਿੱਲੀ 'ਚ ਵੀ ਨੇ ਨਾ ਉਹਨਾਂ ਦੀਆਂ ਸਾਰੀਆਂ ਸਰਕਾਰੀ ਕੋਠੀਆਂ ਆਮ ਆਦਮੀ ਪਾਰਟੀ ਦੇ ਹਾਰੇ ਹੋਏ ਬੰਦਿਆਂ ਕੋਲ ਨੇ ਉਹ ਵਿਚਾਰੇ ਸਾਰੇ ਬਾਹਰ ਨੇ ਆਣੂ ਨੇ ਚਾਹੇ ਚਾਹਰ ਭੰਜਨ ਭੰਜਨ ਜੀ ਨੂੰ ਪੁੱਛ ਲਓ ਚਾਹੇ ਬਾਬਾ ਜੀ ਨੂੰ ਪੁੱਛ ਲਓ ਸੰਜੀਵ ਰੋੜੇ ਜੀ ਨੂੰ ਪੁੱਛ ਲਓ ਕਿਸੇ ਨੂੰ ਪੁੱਛ ਕੇ ਵੇਖ ਲਓ ਸਾਰੀਆਂ ਕੋਠੀਆਂ ਉਹਨਾਂ ਮੰਨੀਆਂ ਨੇ ਪਰ ਹਰ ਆਮ ਨੇ ਸਮਝ ਹੋਰ ਸਥਿਤੀ ਆਸ ਤੇ ਜਿੰਨਾ ਪ੍ਰੈਸ਼ਰ ਹੈ ਮੈਨੂੰ ਲੱਗਦਾ ਹੈ ਕਿ ਹੋਰ ਵੀ ਕਰਨਗੇ ਰਿਜ਼ਾਈਨ ਕਿਉਂਕਿ ਪੰਜਾਬੀ ਤੇ ਅੰਦਰ ਬੋਲਦੀ ਨਹੀਂ ਗੈਰਤਮੰਦ ਲੋਕ ਹੈ ਅਸੀਂ ਨਹੀਂ ਲੱਗ ਸਕਦੇ ਥੱਲੇ ਨਾ ਪਰ ਕਾਰਨ ਕੀ ਰਿਹਾ ਕਿ ਉਹਨਾਂ ਨੇ ਦੱਸ ਤੇ ਦਿੱਤਾ ਤੁਹਾਨੂੰ ਮਾਲ ਕਹਿੰਦੇ 5 ਮਿੰਟ ਚ ਐਮਐਸਪੀ ਐਡਾ ਜਿਹੜੀ ਜਹਾਦੀ ਦੇਖੋ ਦੇਖੋ ਉਹ ਵੀ ਉਹਨੂੰ ਵੀ ਹੁਣ ਸਮਝ ਲੱਗੀ ਹੈ ਨਾ ਵੀ ਮੇਰੇ ਨਾਲ ਕੀ ਹੋਇਆ ਕਿਉਂਕਿ ਝੂਠ ਦੇਖੋ ਝੂਠ ਤੇ ਇੱਕ ਦਿਨ ਫੜਿਆ ਹੀ ਜਾਣਾ ਹੈ ਝੂਠ ਤੇ ਮਾਰ ਕੇ ਕਿੰਨਾ ਚਿਰ ਭੱਜ ਲੋਗੇ ਉਹ ਫੜਿਆ ਗਿਆ ਹੋ ਸਕਦਾ ਸਵਾਲ ਪੁੱਛਦੀ ਹੋਵੇ ਤੇ ਉਹਨੂੰ ਕੁਝ ਜਵਾਬ ਇਹੋ ਜਿਹੇ ਮਿਲੇ ਹੋਣਗੇ ਉਹਨੇ ਰਿਜ਼ਾਈ ਔਰ ਪ੍ਰੈਸ਼ਰ ਜਾ ਕੇ ਰਿਜ਼ਾਈਨ ਕੀਤਾ ਮੇਰਾ ਮੰਨਣਾ ਹੈ ਕਿ ਇਹ ਜਿੰਨਾ ਕਿਉਂਕਿ ਇੰਟਰਫੀਰੈਂਸ ਬਹੁਤ ਜ਼ਿਆਦਾ ਹੈ ਉਹਨਾਂ ਦੇ ਅੱਛਾ ਤੁਹਾਡੇ ਸੂਤਰ ਕੀ ਕਹਿੰਦੇ ਹੋਰ ਵੀ ਹੈਗੇ ਜੀ ਲਾਈਨ ਚ ਮੇਰੇ ਸੂਤਰ ਜੇ ਇਹਨੇ ਸੂਤਰ ਨਹੀਂ ਕਿਹਾ ਪਰ ਮੇਰਾ ਮਨ ਜਿਹੜਾ ਕਹਿੰਦਾ ਮੈਂ ਤੁਹਾਨੂੰ ਦੱਸਦਾ ਠੀਕ ਹੈ ਠੀਕ ਹੈ ਠੀਕ ਹੈ ਜੀ ਮੈਂ ਦੇਖੂ ਐਸਵੇ ਦੇ ਜਿੰਨੇ ਵੀ ਲੋਕ ਪੰਜਾਬ ਸਰਕਾਰ ਕੰਮ ਕਰ ਰਹੀ ਹੈ ਮੰਨਣਾ ਹੈ ਕਿ ਮੁੱਖ ਮੰਤਰੀ ਵੀ ਚਾਏ ਹੈ ਸਾਰੇ ਕੇਂਦਰ ਦੇ ਜਿਹੜੇ ਹਾਰੇ ਹੋਏ ਲੋਕ ਆਏ ਨੇ ਉਹਨਾਂ ਦੇ ਦਬਾਅ ਥੱਲੇ ਨੇ ਉਹਨਾਂ ਦੇ ਦਬਾਅ ਥੱਲੇ ਆ ਕੇ ਉਹਨੇ ਅਸਤੀਫਾ ਦਿੱਤਾ ਹੈ ਇਹ ਤੇ ਮਾਨ ਦਾ ਅਸਤੀਫਾ ਹੈ ਮੈਨੂੰ ਡਰ ਰਿਹਾ ਭਗਵੰਤ ਮਾਨ ਵੀ ਅਸਤੀਫਾ ਦੇਣ ਵਾਲਿਆਂ ਚ ਹੀ ਆ ਕਿਉਂਕਿ ਜਿੰਨਾ ਦਬਾਅ ਉਹਦੇ ਤੇ ਹੈ ਉਹ ਤੁਹਾਡੇ ਸਾਹਮਣੇ ਹੀ ਹੈ ਕਿਉਂਕਿ ਕਿਉਂਕਿ ਇੰਟਰਫੇਰੈਂਸ ਦੇਖੋ ਜਿਹੜੇ ਚੁਣੇ ਹੋਏ ਨਮਾਇੰਦਿਆਂ ਦੇ ਵਿੱਚ ਹਾਰੇ ਹੋਏ ਬੰਦੇ ਆ ਕੇ ਇੰਟਰਫੇਰੈਂਸ ਕਰਨਗੇ ਉਹ ਤੇ ਪਰੇਸ਼ਾਨ ਹੋ ਨਹੀਂ ਨੇ ਇਸ ਵੇਲੇ ਪੰਜਾਬ ਦੇ ਜਿਹੜੇ ਚੁਣੇ ਹੋਏ ਚਲੋ ਉਹਨਾਂ ਨੇ ਕਿੰਨਾ ਕੰਮ ਕੀਤਾ ਨਹੀਂ ਕੀਤਾ ਪੰਜਾਬ ਦਾ ਮਸਲਾ ਹੈ ਉਹ ਪੰਜਾਬ ਤੈਅ ਕਰੇਗਾ ਪਰ ਉਹਨਾਂ ਵੱਲੋਂ ਜਿਸ ਤਰੀਕੇ ਨਾਲ ਉਹਨਾਂ ਦੇ ਮਤਲਬ ਮਿਲਿਆ ਨਹੀਂ ਜਾ ਰਿਹਾ ਸੀਐਮ ਹਾਊਸ ਚ ਉਹਨਾਂ ਨੂੰ ਮਿਲਣਾ ਔਖਾ ਹੋਇਆ ਪਿਆ ਵਾ ਫੈਸਲੇ ਉਹ ਲੈ ਰਹੇ ਨੇ ਕਿਹੜਾ ਅਫਸਰ ਲੱਗਣਾ ਕਿਹੜਾ ਨਹੀਂ ਲੱਗਣਾ ਤੇ ਕੁਦਰਤੀ ਗੱਲ ਹੈ ਨਾ ਮੰਤਰੀ ਵੀ ਦਬਾਅ 'ਚ ਨੇ ਜੋ ਇਹ ਡਿਜੀਟਲ ਪ੍ਰੈਸ਼ਰ ਵਾਰ ਰਹੇ ਆ ਜੀ ਦਿੱਲੀ ਦਾ ਜਿਹੜਾ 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 ਗੈਰ ਸੰਵਿਧਾਨਿਕ ਤੌਰ ਤੇ ਜਿਹੜਾ ਉਹਨਾਂ ਵੱਲੋਂ ਪੰਜਾਬ ਨੂੰ ਚਲਾਇਆ ਜਾ ਰਿਹਾ ਇਹਦਾ ਪ੍ਰੈਸ਼ਰ ਉਹਨਾਂ ਦੇ ਐਮਐਲਏ ਤੇ ਵੀ ਆ ਉਹਨਾਂ ਦੇ ਮੰਤਰੀਆਂ ਤੇ ਵੀ ਅੱਛਾ ਸਰ ਪਰ ਗਗਨ ਅਨਮੋਲ ਮਾਨਿਕ ਪੰਜਾਬ ਦਾ ਇੱਕ ਬਹੁਤ ਚਰਚਿਤ ਗਾਇਕ ਸੀ ਬਹੁਤ ਵਧੀਆ ਸਿੰਗਰ ਵੀ ਸਨ ਔਰ ਕਾਫੀ ਦੇਨ ਸੀ ਆਮ ਆਦਮੀ ਪਾਰਟੀ ਨੂੰ ਕਰਾ ਕਰਨ ਦੇਖੋ ਇਹ ਹੁਣ ਆਵਾਦੀ ਪਾਰਟੀ ਤੈਅ ਕਰੇ ਉਹਨਾਂ ਦੇ ਤੇ ਦੇਖੋ ਜਿਹੜੇ ਕੋਈ ਪਹਿਲੀ ਗੱਲ ਤੇ ਲੋਕ ਆ ਭੱਜੇ ਜਾ ਰਹੇ ਜੇ ਕੋਈ 5:00 ਵਜੇ ਪ੍ਰਤਾਪ ਵਰਗੇ ਚੰਗੇ ਕੰਮ ਆਉਂਦੇ ਉਹ ਹੰਦੇ ਅਸੀਂ ਵੀ ਨਹੀਂ ਕਰਨਾ ਉਹ ਵੀ ਦਿੱਲੀ ਵਾਲਿਆਂ ਨੇ ਤੈਅ ਕੀਤਾ ਔਰ ਇਹ ਜਿਹੜੇ ਦਿੱਲੀ ਵਾਲੇ ਤੈਅ ਕਰ ਰਹੇ ਨੇ ਇਹ ਪੰਜਾਬ ਵਾਸਤੇ ਠੀਕ ਨਹੀਂਗਾ ਪੰਜਾਬ ਦੀ ਗੈਰਤਾ ਵਾਸਤੇ ਵੀ ਠੀਕ ਨਹੀਂਗਾ ਇਹ ਲੋਕ ਗਲਤ ਗੈਰ ਸੰਵਿਧਾਨਿਕ ਤਰੀਕੇ ਨਾਲ ਇੰਟਰਫੇਅਰ ਕਰ ਰਹੇ ਨੇ ਔਰ ਉਹਨਾਂ ਦੇ ਲੋਕ ਲੱਗੇ ਨੇ ਕੋਠੀਆਂ ਸਾਰੀਆਂ ਸਰਕਾਰੀ ਉਹਨਾਂ ਮੱਲੀਆਂ ਨੇ ਇਹ ਵਿਚਾਰੇ ਕੀ ਕਰਨ ਜਿਹੜੇ ਪੰਜਾਬ ਦੇ ਮੈਂਬਰ ਪਾਰਲੀਮੈਂਟ ਦਿੱਲੀ 'ਚ ਵੀ ਨੇ ਨਾ ਉਹਨਾਂ ਦੀਆਂ ਸਾਰੀਆਂ ਸਰਕਾਰੀ ਕੋਠੀਆਂ ਆਮ ਆਦਮੀ ਪਾਰਟੀ ਦੇ ਹਾਰੇ ਹੋਏ ਬੰਦਿਆਂ ਕੋਲ ਨੇ ਉਹ ਵਿਚਾਰੇ ਸਾਰੇ ਬਾਹਰ ਨੇ ਆਣ ਉਹਨੇ ਚਾਹੇ ਤਹਿਰ ਭੰਜਨ ਭੰਜਨ ਜੀ ਨੂੰ ਪੁੱਛ ਲਓ ਚਾਹੇ ਬਾਬਾ ਜੀ ਨੂੰ ਪੁੱਛ ਲਓ ਸੰਜੀਵ ਰੋੜੇ ਜੀ ਨੂੰ ਪੁੱਛ ਲਓ ਕਿਸੇ ਨੂੰ ਪੁੱਛ ਕੇ ਵੇਖ ਲਓ ਸਾਰੀਆਂ ਕੋਠੀਆਂ ਉਹਨਾਂ ਮੱਲੀਆਂ ਨੇ ਪਰ ਹਰ ਆਉਣ ਨੂੰ ਸਮਝ ਹੋਰ ਅਸਤੀਫਾ ਆਸਕ ਦੇ ਜਿੰਨਾ ਪ੍ਰੈਸ਼ਰ ਹੈ ਮੈਨੂੰ ਲੱਗਦਾ ਹੈ ਕਿ ਹੋਰ ਵੀ ਕਰਨਗੇ ਰਿਜ਼ਾਈਨ ਕਿਉਂਕਿ ਪੰਜਾਬੀਏ ਤੇ ਅੰਦਰ ਬੋਲਦੇ ਨਹੀਂ ਗੈਰਤਮੰਦ ਲੋਕ ਹੈ ਅਸੀਂ ਨਹੀਂ ਲੱਗ ਸਕਦੇ ਥੱਲੇ ਨਾ ਪਰ ਕਾਰਨ ਕੀ ਰਿਹਾ ਕਿ ਉਹ ਦੱਸਦੇ ਦਿੱਤਾ ਤੁਹਾਨੂੰ ਮਾਲ ਕਹਿੰਦੇ 5 ਮਿੰਟ ਚ ਐਮਐਸਪੀ ਐਡਾ ਜਿਹੜੀ ਜਹਾਦੀ ਦੇਖੋ ਦੇਖੋ ਉਹ ਵੀ ਉਹਨੂੰ ਵੀ ਹੁਣ ਸਮਝ ਲੱਗੀ ਆ ਨਾ ਵੀ ਮੇਰੇ ਨਾਲ ਕੀ ਹੋਇਆ ਕਿਉਂਕਿ ਝੂਠ ਦੇਖੋ ਝੂਠ ਤੇ ਇੱਕ ਦਿਨ ਫੜਿਆ ਹੀ ਜਾਣਾ ਹੈ ਝੂਠ ਤੇ ਮਾਰ ਕੇ ਕਿੰਨਾ ਚਿਰ ਭੱਜ ਲੋਗੇ ਉਹ ਫੜਿਆ ਗਿਆ ਹੋ ਸਕਦਾ ਸਵਾਲ ਪੁੱਛਦੀ ਹੋਵੇ ਤੇ ਉਹਨੂੰ ਕੁਝ ਜਵਾਬ ਇਹੋ ਜਿਹੇ ਮਿਲੇ ਹੋਣਗੇ ਉਹਨੇ ਰਿਜ਼ਾਈ ਔਰ ਪ੍ਰੈਸ਼ਰ ਜਾ ਕੇ ਰਿਜ਼ਾਈਨ ਕੀਤਾ ਮੇਰਾ ਮੰਨਣਾ ਹੈ ਕਿ ਇਹ ਜਿੰਨਾ ਕਿਉਂਕਿ ਇੰਟਰਫੀਰੈਂਸ ਬਹੁਤ ਜ਼ਿਆਦਾ ਹੈ ਉਹਨਾਂ ਦੀ ਅਚਾ ਤੁਹਾਡੇ ਸੂਤਰ ਕੀ ਕਹਿੰਦੇ ਹੋਰ ਵੀ ਹੈਗੇ ਜੀ ਲਾਈਨ ਚ ਮੇਰੇ ਸੂਤਰ ਅਜੇ ਇਹਨੇ ਸੂਤਰ ਨਹੀਂ ਕਿਹਾ ਪਰ ਮੇਰਾ ਮਨ ਜਿਹੜਾ ਕਹਿੰਦਾ ਮੈਂ ਤੁਹਾਨੂੰ ਦੱਸਦਾ ਠੀਕ ਹੈ ਠੀਕ ਹੈ ਠੀਕ ਹੈ ਜੀ ਉਹਨਾਂ ਦੀ ਓਜਲਾ ਜੀ